ਕੀ ਨਾਮ ਆ, ਕਿਹੜੀ ਜਗ੍ਹਾ ਤੋਂ?
ਗ੍ਰਾਮ ਪੰਚਾਇਤ ਪਿੰਡ ਬੂੜਾ ਗੁੱਜਰ, ਮੈਂ ਮੌਜੂਦਾ ਸਰਪੰਚ ਜਸਵੀਰ ਸਿੰਘ, ਬੂੜਾ ਗੁੱਜਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜੋ ਇਹਨਾਂ ਦੀ ਮਾਲੀ ਹਾਲਤ ਠੀਕ ਨਹੀਂ ਹੈ, ਜੋ ਕਿ ਇਹਨਾਂ ਦਾ ਕਮਰਾ ਪੈਣ ਵਾਲਾ ਹੈ, ਅਤੇ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਦੀ ਮਦਦ ਕੀਤੀ ਜਾਵੇ। ਇਹੋ ਜਿਹੇ ਹੋਰ ਵੀ ਕਈ ਘਰ ਹਨ ਸਾਡੇ ਪਿੰਡ ਦੇ ਵਿੱਚ, ਜੋ ਪਿੰਡ ਦੀ ਲਿਸਟ ਰਿਮਾਂਡਡ ਵਿੱਚ ਪਈ ਹੋਣ ਕਰਕੇ ਉਹ ਨਹੀਂ ਪੈ ਰਹੇ ਅਤੇ ਇਹਨਾਂ ਨੂੰ ਬਹਾਲ ਕੀਤਾ ਜਾਵੇ। ਲਿਸਟ ਵਿੱਚ ਇਹਨਾਂ ਦਾ ਵੀ ਨਾਮ ਹੈਗਾ। ਜਲਦੀ ਤੋਂ ਜਲਦੀ ਇਸ ਦਾ ਹੱਲ ਕੀਤਾ ਜਾਵੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ।
ਕੀ ਤੁਸੀਂ ਕਿਸੇ ਪ੍ਰਸ਼ਾਸਨ ਨੂੰ ਨਹੀਂ ਮਿਲੇ ਜੀ?
ਪ੍ਰਸ਼ਾਸਨ ਨੂੰ ਮਿਲ ਕਈਆਂ, ਮੰਨ ਲਓ ਮੈਂ ਸਭ ਤੋਂ ਪਹਿਲਾਂ ਵੀਡੀਓ ਦਫ਼ਤਰ ਵਿੱਚ ਮਿਲਿਆ ਸੀ, ਠੀਕ ਹੈ। ਵੀਡੀਓ ਦਫ਼ਤਰ ਦੇ ਵਿੱਚ ਮੈਂ ਵੀਡੀਓ ਸਾਹਿਬ ਨਾਲ ਵੀ ਗੱਲ ਕੀਤੀ। ਪਹਿਲਾਂ ਵੀਡੀਓ ਸਾਹਿਬ ਕੇਵਲ ਕ੍ਰਿਸ਼ਨ ਜੀ ਸੀਗੇ, ਹੁਣ ਵੀਡੀਓ ਸਾਹਿਬ ਨਵੇਂ ਆ ਚੁੱਕੇ ਆ। ਇਹਨਾਂ ਨਾਲ ਮੇਰੀ ਹਜੇ ਇਸ ਮਸਲੇ ਤੇ ਗੱਲ ਨਹੀਂ ਹੋਈ। ਪਹਿਲਾਂ ਉਹਨਾਂ ਦੇ ਧਿਆਨ ਵਿੱਚ ਵੀ ਹੈਗਾ, ਇੱਕ ਗੁਰਵਿੰਦਰ ਸਿੰਘ ਆ, ਉਹਨਾਂ ਨੇ ਪੰਦਰਾਂ ਘੱਟੋ ਘੱਟ ਵੀਹ ਪੱਚੀ ਦਿਨ ਮੈਂ ਉਹਨਾਂ ਨੂੰ ਮਿਲਦਾ ਰਿਹਾ। ਉਸ ਤੋਂ ਬਾਅਦ ਵੀਡੀਓ ਸਾਹਿਬ ਨੇ ਮੈਨੂੰ ਰੈਫਰੈਂਸ ਦਿੱਤਾ ਵੀ ਤੁਸੀਂ ਏਡੀਸੀ ਸਾਹਿਬ ਨੂੰ ਪੁੱਛ ਕੇ ਦੇਖੋ, ਠੀਕ ਆ। ਮੈਂ ਉਹਨਾਂ ਨੂੰ ਵੀ ਮਿਲ ਮਿਲ ਚੁੱਕਿਆ ਜੀ, ਏਡੀਸੀ ਸਾਹਿਬ ਨੂੰ ਵੀ, ਠੀਕ ਆ। ਉਹਨਾਂ ਨੇ ਕਿਹਾ ਸੀ ਵੀ ਹੱਲ ਕਰਾ ਦਿੰਦੇ ਆ, ਪਰ ਉਹਨਾਂ ਨੇ ਗੁਰਪ੍ਰੀਤ ਦੀ ਡਿਊਟੀ ਲਾਈ ਹੋਈ ਆ ਵੀ ਇਸ ਨੂੰ ਹੱਲ ਕਰਾਉਣ ਤੇ। ਪਰ ਅੱਜ ਹਾਲਾਤ ਤਾਂ ਅੱਜ ਇਹ ਹੋ ਚੁੱਕੇ ਆ, ਪਰ ਮੈਂ ਇਹੀ ਮੰਗ ਕਰਦਾ ਵੀ ਜਲਦੀ ਤੋਂ ਜਲਦੀ ਇਸ ਚੀਜ਼ ਦਾ ਵੱਲ ਧਿਆਨ ਦਿੱਤਾ ਜਾਵੇ।